ਵੱਡੀ ਖਬਰ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ। ਪੰਜਾਬ ਦੇ ਵਿੱਚ ਹਰ ਇੱਕ ਸਿਨੇਮਾ ਘਰਾਂ ਦੇ ਬਾਹਰ ਜਿੱਥੇ ਇਹ ਫਿਲਮ ਲੱਗਣ ਜਾ ਰਹੀ ਸੀ ਜਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਜਥੇਬੰਦੀਆਂ ਦੇ ਵੱਲੋਂ ਜਿੱਥੇ ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਦੂਸਰੇ ਪਾਸੇ ਜਿਨ੍ਹਾਂ ਥਾਵਾਂ ਤੇ ਇਹ ਫਿਲਮ ਲੱਗਣ ਜਾ ਰਹੀ ਹੈ ਉਹਨਾਂ ਦੇ ਮੈਨੇਜਰਾਂ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਤਸਵੀਰਾਂ jalandhar ਤੋਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਨਿੱਜੀ ਮਾਲ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਸਿੱਖ ਜਥੇਬੰਦੀਆਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਮੂਵੀ ਲੱਗਣ ਤੋਂ ਇੱਕ ਦਿਨ ਪਹਿਲਾਂ ਹੀ ਜਥੇਬੰਦੀਆਂ ਦੇ ਵੱਲੋਂ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਸੀ। ਅਜਿਹੇ ਦੇ ਵਿੱਚ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਨਾਅਰੇ ਲਗਾਏ ਜਾ ਰਹੇ ਆ ਤੇ ਦੂਸਰੇ ਪਾਸੇ ਤੁਹਾਨੂੰ ਕੀ ਲੱਗਦਾ ਹੈ ਕਿ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਕੀ punjab ਦੇ ਸਿਨੇਮਾ ਘਰਾਂ ਦੇ ਵਿੱਚ ਲੱਗਣੀ ਚਾਹੀਦੀ ਹੈ? ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਨਾ।
ਵੀ ਉੱਥੇ ਉਹ ਸਿੱਖਾਂ ਦਾ ਕਿਰਦਾਰ ਵੀ ਦੇਖ ਲੈਣ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ, ਸਾਡੇ ਸਬਰ ਨੂੰ ਪਰਖਿਆ ਨਾ ਜਾਵੇ। ਤੇ ਬਾਬਾ ਜੀ ਜੇ ਅਸੀਂ ਉਹਨਾਂ ਨਾਲ ਪਹਿਰਾ ਲਾ ਸਕਦੇ ਹਾਂ ਤੇ ਅਸੀਂ ਕਿਸੇ ਦਾ ਵੀ ਲਾ ਸਕਦੇ ਹਾਂ। ਇਸ ਕਰਕੇ ਮੇਰੇ ਸਾਰੇ ਨੌਜਵਾਨ ਵੀਰ ਇਹ ਗੱਲ ਚੰਗੀ ਤਰ੍ਹਾਂ ਸਮਝਣ, ਆਪਣਾ ਮੂਲ ਪਛਾਣੋ ਬਾਬਾ ਜੀ, ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਠੀਕ ਆ ਨਾ। ਆਪਣੇ ਹੱਥ 'ਚ ਹੀ ਸਾਰੀ ਪਾਵਰ ਆ, ਤੁਸੀਂ ਸਾਰੇ ਜਣੇ ਬਾਹਰ ਨਿਕਲੋ, ਅਸੀਂ ਤੁਹਾਡੇ ਨਾਲ ਆ। ਪਤਾ ਕੀ ਗੱਲ ਆ, ਜੇ ਅਸੀਂ ਅੱਜ ਹੀ 4, 10, 20, 100 ਇਕੱਠੇ ਹੋ ਗਏ ਬਾਬਾ ਜੀ ਕੀ ਨਹੀਂ ਹੁੰਦਾ। ਆਪਣੇ ਉੱਥੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਮੂਵੀਆਂ ਦੀ ਪਈ ਹੈ। ਇਹ ਤਾਂ ਕੋਈ ਬਾਬਾ ਜੀ ਤੁਸੀਂ ਸਾਰੇ ਮੀਡੀਆ ਵਾਲੇ ਇੰਨੀ ਪਾਵਰ ਰੱਖਦੇ, ਚਲਾਓ ਬਾਬਾ ਜੀ ਖੁੱਲ ਕੇ, ਜਿਹੜਾ ਜਿਹੜਾ ਚੋਰ ਆ ਉਹਨੂੰ ਚੋਰ ਕਹੋ, ਜਿਹੜਾ ਸਾਧੀ ਆ ਉਹਨੂੰ ਸਾਧ ਕਹੋ, ਠੀਕ ਆ ਜੀ। ਤੁਹਾਡੇ ਹੱਥ 'ਚ ਪਾਵਰ ਆ, ਤੁਸੀਂ ਮਾਈਕ ਲੈ ਕੇ ਜਾਂਦੇ ਆ, ਅਗਲੇ ਨੂੰ ਸਵਾਲ ਇਦਾਂ ਦਾ ਕਰੋ। ਇਹਨਾਂ ਕੋਲੋਂ ਬਾਬਾ ਜੀ ਬਾਈਟ ਲਵੋ ਵੀ ਤੁਸੀਂ punjab 'ਚ ਰਹਿ ਕੇ ਇਦਾਂ ਦੀ ਮੂਵੀ ਨਹੀਂ ਦਿਖਾਣੀ, ਠੀਕ ਆ ਜੀ।
ਸਰ, ਇੱਕ ਸਵਾਲ ਕਰ ਸਕਦੇ ਹਾਂ?
ਹਾਂਜੀ।
ਕਿਉਂਕਿ ਪਿੱਛੇ ਜਿਹੜਾ ਸਾਂਸਦ ਨੇ ਚਰਨਜੀਤ ਸਿੰਘ ਚੰਨੀ jalandhar ਦੇ, ਉਹਨਾਂ ਨੇ ਕਿਹਾ ਸੀ ਐਸਜੀਪੀਸੀ ਨੂੰ ਪਹਿਲਾਂ ਮੂਵੀ ਦਿਖਾਈ ਜਾਵੇ, ਐਸਜੀਪੀਸੀ ਪਾਸ ਕਰੇਗੀ ਫਿਰ ਮੂਵੀ ਚੱਲੇਗੀ। ਉਹਨਾਂ ਨੇ ਵੀ ਇਹ ਚੀਜ਼ ਬੋਲੀ ਸੀ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਐਸਜੀਪੀਸੀ ਦਾ ਵੀ ਬਿਆਨ ਅੱਜ ਮੈਂ ਸਵੇਰੇ ਪੜ੍ਹਿਆ ਸੀਗਾ, ਉਹਨਾਂ ਨੇ ਵੀ ਬਿਲਕੁਲ ਇਹਨੂੰ ਰੋਕਣ ਵਾਸਤੇ ਕਿਹਾ ਆ, ਠੀਕ ਆ ਜੀ। ਦੇਖੋ ਜੀ, ਜਦ ਇੱਕ ਕਾਂਗਰਸ ਦਾ ਐਮਪੀ ਆ ਕੇ ਕਹਿ ਰਿਹਾ ਵੀ ਰਹਿਣ ਦਿਓ, ਤੇ ਫਿਰ ਬਾਬਾ ਜੀ ਜ਼ਿਆਦਾ ਇਹਨਾਂ ਨੂੰ ਅੱਗ ਲੱਗੀ ਹੈ। ਇਹਦੇ ਵਿੱਚ ਦੋ ਗੱਲਾਂ ਆ, ਦੋ ਪੱਖ ਆ। ਸਾਡੇ ਵਾਲੇ ਪੱਖ ਕੱਟ ਦਿੱਤੇ ਗਏ ਤੇ ਦੂਜੇ ਦੇ ਪੱਖ ਖੜੇ ਕਰ ਦਿੱਤੇ ਗਏ। ਜਾਂ ਤਾਂ ਫਿਰ ਪ੍ਰੋਪਰ ਚੱਲਣ ਦਿਓ, ਖਾਲੜਾ ਸਾਹਿਬ ਵੀ ਚੱਲਣ ਦਿਓ ਤੇ ਤੂਫਾਨ ਸਿੰਘ ਮੂਵੀ ਵੀ ਚੱਲਣ ਦਿਓ। ਇਹ ਸਾਰੇ ਪੱਖ ਦਿਖਣੇ ਚਾਹੀਦੇ ਆਮ ਜਨਤਾ ਨੂੰ, ਇੱਕ ਪੱਖ ਨਹੀਂ ਦਿਖਣਾ ਚਾਹੀਦਾ ਵੀ ਉਹਨੂੰ ਕੱਟ ਦਿਓ ਤੇ ਉਹਨੂੰ ਕੱਟ ਦਿਓ। ਸਾਰੇ ਪੱਖ ਦਿਖਾਓ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਵੀ ਦਿਖਾਓ ਕਿਉਂ ਹੋਈ ਆ, ਠੀਕ ਆ ਜੀ। ਫਿਰ ਦੱਸਣਾ ਚਾਹੀਦਾ ਹੈ ਸਾਰਾ ਕੁਝ, ਸਾਰਾ ਕੁਝ ਦੱਸੋ। ਜੇ ਬਾਬਾ ਜੀ ਅਸੀਂ ਪੇਪਰ ਕੱਢਣ ਤੇ ਆ ਗਏ ਤੇ ਸਾਰਾ ਰਾਜ ਹੀ ਆਪਣਾ ਆ, ਠੀਕ ਆ ਜੀ। ਚੈੱਕ ਕਰ ਲਓ ਤੇ ਪੜ੍ਹਦੇ ਵੀ ਆ ਤੁਸੀਂ, ਮਹਾਰਾਣਾ ਰਣਜੀਤ ਸਿੰਘ ਦਾ ਵੀ ਰਾਜ ਹੋਇਆ ਬਾਬਾ ਜੀ, ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਗਿਆ। ਇਸ ਕਰਕੇ ਬਾਬਾ ਜੀ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਕੋਈ ਕਾਨੂੰਨ ਨਾਲ ਛੇੜਛਾੜ ਕਰੀਏ, ਸਾਡੇ ਸਬਰ ਨਾ ਪਰਖੇ ਜਾਣ। ਤੇ ਅਸੀਂ ਬਾਬਾ ਜੀ ਇਹੀ ਬੇਨਤੀ ਆ, ਇਹਨਾਂ ਦੇ ਮੈਨੇਜਰ ਦੇ ਇਦਾਂ ਹੀ ਬਿਆਨ ਲਵੋ ਜਿੱਦਾਂ ਤੁਸੀਂ ਸਾਡੇ ਲੈ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਐਮਰਜੈਂਸੀ ਮੂਵੀ ਹੈ, ਜਿਸ ਦਿਨ ਤੋਂ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ, ਸੇਮ ਡੇ ਤੋਂ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੀ ਐਮਰਜੈਂਸੀ ਮੂਵੀ ਹੈ, ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ। ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਸਾਡੇ ਜਰਨੈਲ, ਸਾਡੇ ਸ਼ਹੀਦਾਂ ਨੂੰ ਉਹ ਆਪਣੇ ਤਰੀਕੇ ਨਾਲ ਪੇਸ਼ ਕਰਦੀ ਹੈ, ਜਿਹੜਾ ਸਾਨੂੰ ਇਹਦੇ ਟ੍ਰੇਲਰ ਤੋਂ ਸਾਫ਼ ਜ਼ਾਹਰ ਹੁੰਦਾ ਸੀਗਾ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ। ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ jalandhar ਵਿੱਚ ਥੀਏਟਰ ਨੇ, ਈਵਨ ਜਿੰਨੇ punjab ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਹੁਣ ਅਸੀਂ ਇਹਨਾਂ ਦੀ ਬਿਆਨ ਦੇ ਮੁਤਾਬਕ ਕਿ 5-7 ਮਿੰਟ ਦੇ ਅੰਦਰ ਆਨਲਾਈਨ ਇਹ ਮੂਵੀ ਜਿਹੜੀ ਹੈ ਬਾਏ ਹੋਣੇ ਬੰਦ ਹੋ ਜਾਏਗੀ, ਉਹ ਅਸੀਂ ਉਸ ਦੀ ਹੀ ਵੇਟ ਕਰ ਰਹੇ ਹਾਂ। ਜਿੱਦਾਂ ਹੀ ਇਹ ਆਨਲਾਈਨ ਮੂਵੀ ਇਸ ਥੀਏਟਰ ਤੋਂ ਬਾਏ ਹੋਣੀ ਬੰਦ ਹੁੰਦੀ ਹੈ, ਉਸ ਤੋਂ ਬਾਅਦ ਹੀ ਅਸੀਂ ਜਾਵਾਂਗੇ। ਅਸੀਂ ਹੁਣ ਇਹਨਾਂ ਦੀ ਸਿਰਫ ਵੇਟ ਕਰ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ punjab ਦੇ ਹਰ ਇੱਕ ਉਸ ਨੌਜਵਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣਾ ਫਰਜ਼ ਸਮਝੇ। ਇਹ punjab 'ਚ ਕੀ, ਦੁਨੀਆ 'ਚ ਕਿਤੇ ਵੀ ਮੂਵੀ ਨਹੀਂ ਲੱਗਣੀ ਚਾਹੀਦੀ, ਮਗਰ ਜਿੱਥੇ ਤੱਕ ਸਾਡਾ ਜ਼ੋਰ ਚੱਲਦਾ ਉੱਥੇ ਤੱਕ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਮੂਵੀ ਨਾ ਲੱਗੇ। ਧੰਨਵਾਦ।
ਮੈਨੇਜਰ ਨਾਲ ਮੁਲਾਕਾਤ ਹੋਈ, ਕੀ ਉਹਨਾਂ ਨੇ?
ਮੈਨੇਜਰ ਨੇ ਕਿਹਾ ਕਿ ਇਹ ਮੂਵੀ ਬਾਏ ਬੰਦ ਕਰ ਦਿੱਤੀ ਗਈ ਹੈ, 3-4 ਮਿੰਟ ਦੇ ਵਿੱਚ ਵਿੱਚ ਆਨਲਾਈਨ ਇਹ ਬਾਏ ਬੰਦ ਹੋ ਜਾਏਗੀ। ਉਸ ਦੀ ਅਸੀਂ ਜਿਹੜੀ ਹੈ ਪੁਸ਼ਟੀ ਤੋਂ ਬਾਅਦ ਇੱਥੋਂ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ?
ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਮੀਡੀਆ ਦੇ ਜ਼ਰੀਏ ਚਲੀ ਗਈ ਸੀ, ਕਿਉਂਕਿ ਅਸੀਂ ਇਹਦੀ ਇੱਕ ਕਾਲ ਮੈਸੇਜ ਰੂਪ ਵਿੱਚ ਸਾਰਿਆਂ ਨੂੰ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਸੰਪਰਦਾਵਾਂ ਵੱਲੋਂ ਸਾਰੇ ਇੱਥੇ ਮੌਜੂਦ ਨੇ, ਉਹ ਆਏ ਨੇ, ਉਹਨਾਂ ਨੇ ਆਪਣਾ ਫਰਜ਼ ਸਮਝਿਆ। ਸ਼ਹੀਦਾਂ ਦਾ ਅਪਮਾਨ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਸੋ ਸਾਡੇ ਲਈ ਸਾਡੇ ਸ਼ਹੀਦ ਜਿਹੜੇ ਨੇ ਬਹੁਤ ਸਤਿਕਾਰਯੋਗ ਹੈ ਤੇ ਇਹ ਭਾਰਤੀ ਹਕੂਮਤ ਇਹ ਕੰਗਨਾ ਰਣੌਤ ਵਰਗੇ ਜਿਹੜੇ ਬੇਵਕੂਫ ਲੋਕਾਂ ਤੋਂ ਇੱਦਾਂ ਦੀਆਂ ਸਾਜ਼ਿਸ਼ਾਂ ਕਰਵਾ ਕੇ ਸਾਡੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਨਾ ਕਰੇ। ਸਾਡੇ ਸ਼ਹੀਦ ਸਾਡੇ ਹੀਰੋ ਨੇ, ਸਾਡੇ ਸ਼ਹੀਦ ਸਾਡਾ ਸਰਮਾਇਆ ਨੇ।